ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ ਜੀ ਚਿੱਬੜਾਂ ਦੀ ਚਟਨੀ ਦੋ ਤਰੀਕੇ ਨਾਲ। ਅਗਰ ਤੁਹਾਨੂੰ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਤੁਹਾਨੂੰ ਪਸੰਦ ਆਇਆ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਇਸ ਦੇ ਲਈ ਜੀ ਆਪਣੇ ਦੇਖੋ, ਸਭ ਤੋਂ ਪਹਿਲਾਂ ਚਿੱਬੜਾਂ ਨੂੰ ਚੰਗੀ ਤਰ੍ਹਾਂ ਆਪਾਂ ਨੇ ਧੋ ਕੇ ਸਾਫ਼ ਕਰ ਲਿਆ ਗਾ। ਹੁਣ ਆਪਾਂ ਇਸ ਨੂੰ ਛਿੱਲ ਲੈਣਾਗਾ, ਇਸ ਦਾ ਜੋ ਛਿਲਕਾ ਗਾ ਸਾਰਾ ਹਟਾ ਦੇਣਾਗਾ। ਹਲਕਾ ਹਲਕਾ ਹੀ ਆਪਾਂ ਇਸ ਨੂੰ ਛਿੱਲਣਾਗਾ। ਇਸੇ ਤਰੀਕੇ ਨਾਲ ਜੀ ਆਪਾਂ ਨੇ ਸਾਰੇ ਚਿੱਬੜਾਂ ਨੂੰ ਛਿੱਲ ਕੇ ਰੈਡੀ ਕਰ ਲੈਣਾਗਾ। ਆਪਾਂ ਨੇ ਇਸ ਨੂੰ ਧੋ ਕੇ ਫਿਰ ਛਿੱਲਣਾਗਾ। ਜੇ ਆਪਾਂ ਜੀ ਪਹਿਲਾਂ ਚਿੱਬੜਾਂ ਨੂੰ ਛਿੱਲ ਲਿਆ, ਬਾਅਦ ਵਿੱਚ ਇਸ ਨੂੰ ਆਪਾਂ ਨੇ ਧੋਤਾ, ਤਾਂ ਫਿਰ ਆਪਣੀ ਚਟਨੀ ਵਿੱਚ ਜ਼ਿਆਦਾ ਪਾਣੀ ਹੋ ਜਾਵੇਗਾ। ਹੁਣ ਆਪਾਂ ਸਾਰੇ ਚਿੱਬੜਾਂ ਨੂੰ ਛਿੱਲ ਕੇ ਰੈਡੀ ਕਰ ਲਿਆਗਾ। ਹੁਣ ਆਪਾਂ ਤੁਹਾਨੂੰ ਚਟਨੀ ਬਣਾਉਣ ਦਾ ਪਹਿਲਾ ਤਰੀਕਾ ਦੱਸਾਂਗੇ। ਇਸ ਦੇ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਇੱਕ ਗ੍ਰਾਈਂਡਰ ਜਾਰ ਵਿੱਚ ਇੱਕ ਕੌਲੀ ਆਪਾਂ ਚਿੱਬੜਾਂ ਦੀ ਪਾਈ ਆ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਰੈੱਡ ਚਿੱਲੀ ਪਾਵਾਂਗੇ ਆਪਾਂ ਤਿੰਨ ਚਾਰ ਆਪਾਂ ਨੇ ਜੀ ਰੈੱਡ ਚਿੱਲੀ ਐਡ ਕੀਤੀ ਆ, ਤੁਸੀਂ ਰੈੱਡ ਚਿੱਲੀ ਪਾਊਡਰ ਵੀ ਪਾ ਸਕਦੇ ਹੋ। ਹੁਣ ਆਪਾਂ ਇਸ ਨੂੰ ਸਮੂਥ ਪੇਸਟ ਬਣਾ ਦੇਣਾਗਾ ਗ੍ਰਾਈਂਡ ਕਰਕੇ, ਤਾਂ ਆਪਣੀ ਚਟਨੀ ਬਣ ਕੇ ਇਹ ਰੈਡੀ ਹੋ ਜਾਏਗੀ। ਇਹ ਕਾਮਨ ਤਰੀਕਾ ਗਾ, ਹਰ ਇੱਕ ਘਰ ਵਿੱਚ ਇਸੇ ਤਰੀਕੇ ਨਾਲ ਹੀ ਇਹ ਚਟਨੀ ਬਣਾ ਕੇ ਤਿਆਰ ਕੀਤੀ ਜਾਂਦੀ ਹੈ ਲਗਭਗ। ਹੁਣ ਆਪਾਂ ਤੁਹਾਨੂੰ ਜੀ ਇਸ ਨੂੰ ਇੱਕ ਬਾਉਲ ਵਿੱਚ ਪਾ ਕੇ ਦਿਖਾਉਣੇ ਕਿ ਇਹ ਕਿੰਨੀ ਜ਼ਿਆਦਾ ਵਧੀਆ ਬਣ ਕੇ ਦੇਖੋ ਲੱਗ ਰਹੀ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਤੁਹਾਨੂੰ ਦੂਜਾ ਤਰੀਕਾ ਦੱਸਾਂਗੇ ਚਟਨੀ ਬਣਾਉਣ ਦਾ। ਇਸ ਦੇ ਲਈ ਜੀ ਆਪਾਂ ਨੇ ਗ੍ਰਾਈਂਡਰ ਜਾਰ ਵਿੱਚ ਸੱਤ ਅੱਠ ਪੀਸ ਆਪਾਂ ਨੇ ਚਿੱਬੜਾਂ ਦੇ ਲੈਣੇ ਨੇ, ਜ਼ਿਆਦਾ ਨਹੀਂ। ਹੁਣ ਆਪਾਂ ਇਸ ਵਿੱਚ ਹਰਾ ਧਨੀਆ ਪਾਵਾਂਗੇ। ਹੁਣ ਆਪਾਂ ਜੀ ਇਸ ਵਿੱਚ ਰੈੱਡ ਚਿੱਲੀ ਪਾਵਾਂਗੇ, ਤੁਸੀਂ ਗ੍ਰੀਨ ਚਿੱਲੀ ਵੀ ਐਡ ਕਰ ਸਕਦੇ ਹੋ, ਉਹ ਤੁਹਾਡੀ ਚੋਇਸ ਆ। ਹਾਫ ਆਪਾਂ ਨੇ ਜੀ ਪਿਆਜ਼ ਲਿਆਗਾ ਤੇ ਹਾਫ ਹੀ ਆਪਾਂ ਨੇ ਟਮਾਟਰ ਐਡ ਕਰਨਾਗਾ। ਟੇਸਟ ਅਨੁਸਾਰ ਆਪਾਂ ਇਸ ਵਿੱਚ ਨਮਕ ਪਾ ਲੈਣਾਗਾ। ਇਸ ਦਾ ਵੀ ਆਪਾਂ ਨੇ ਇੱਕ ਸਮੂਥ ਪੇਸਟ ਬਣਾ ਕੇ ਤਿਆਰ ਕਰ ਲੈਣਾਗਾ ਚਟਨੀ ਦਾ। ਇਹ ਚਟਨੀ ਵੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਤੁਸੀਂ ਵੀ ਆਪਣੇ ਘਰ ਵਿੱਚ ਇਸ ਤਰੀਕੇ ਨਾਲ ਇੱਕ ਵਾਰ ਚਿੱਬੜਾਂ ਦੀ ਚਟਨੀ ਨੂੰ ਜ਼ਰੂਰ ਬਣਾ ਕੇ ਟਰਾਈ ਕਰਿਓ। ਹੁਣ ਆਪਾਂ ਇਸ ਨੂੰ ਵੀ ਇੱਕ ਬਾਉਲ ਵਿੱਚ ਪਾ ਲੈਣਾਗਾ। ਦੇਖੋ ਜੀ ਕਿੰਨੀ ਵਧੀਆ ਲੱਗ ਰਹੀ ਹੈ ਆਪਣੀ ਇਹ ਚਟਨੀ ਬਣ ਕੇ। ਦੋਨੋਂ ਹੀ ਬਹੁਤ ਜ਼ਿਆਦਾ ਚਟਨੀਆਂ ਇਹ ਟੇਸਟੀਆਂ ਬਣ ਕੇ ਤਿਆਰ ਹੋਈਆਂ ਨੇ। ਅਗਰ ਤੁਹਾਨੂੰ ਜੀ ਇਸ ਦੇ ਬਣਾਉਣ ਦਾ ਮੇਰਾ ਤਰੀਕਾ ਜੇ ਤੁਹਾਨੂੰ ਪਸੰਦ ਆਇਆ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ। ਬੈਲ ਆਈਕਨ ਨੂੰ ਜੀ ਪ੍ਰੈਸ ਕਰ ਲਿਆ ਕਰੋ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਤੁਹਾਡੇ ਤੱਕ ਤੁਰੰਤ ਪਹਿਲਾਂ ਪਹੁੰਚ ਜਾਇਆ ਕਰੇ। ਵੀਡੀਓ ਦੇਖਣ ਲਈ ਜੀ ਧੰਨਵਾਦ।